ਕਮਲਦੀਪ ਸਿੰਘ ਗਿੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਮਿਸ਼ਨ ਆ ਰੁੱਖ ਲਗਾਓ, ਆਕਸੀਜਨ ਵਧਾਓ, ਵਾਤਾਵਰਨ ਬਚਾਓ। ਹੁਣ ਗਰਮੀ ਵੀ ਘਟਾਓ ਨਾਲ। ਵਾਤਾਵਰਨ ਨੂੰ ਬਚਾਉਣ ਲਈ ਅਸੀਂ ਰੁੱਖ ਲਗਾਉਣੇ ਨੇ। ਅੱਜ ਮੈਂ ਨਿੰਮ ਲੱਗੀ ਹੋਈ ਆ, ਇਹ ਵੀ ਅਸੀਂ ਕਿਸੇ ਸਮੇਂ ਲਾਈ ਸੀ ਅੱਜ ਤੋਂ ਦੋ ਸਾਲ ਪਹਿਲਾਂ। ਵਧੀਆ ਖੁਸ਼ੀ ਹੋ ਰਹੀ ਆ। ਤੇ ਅੱਜ ਮੇਰੇ ਨਾਲ ਕਮਲਜੀਤ ਸਿੰਘ ਗਿੱਲ, ਨਵਾਂ ਨੌਜਵਾਨ ਮੁੰਡਾ ਜੁੜਿਆ। ਕਹਿੰਦਾ, ਅੰਕਲ ਜੀ, ਮੈਂ ਤੁਹਾਡੇ ਨਾਲ ਐਤਵਾਰ ਨੂੰ ਬੂਟੇ ਲਵਾਇਆ ਕਰੂੰਗਾ, ਨਾਲੇ ਕਹਿੰਦਾ ਆਪਾਂ ਵੀਡੀਓ ਰਲ ਕੇ ਬਣਾਇਆ ਕਰਾਂਗੇ। ਮੈਂ ਕਿਹਾ ਜੀ ਬਹੁਤ ਵਧੀਆ, ਇਹੋ ਜਿਹੇ ਨੌਜਵਾਨ ਬੰਦਿਆਂ ਲਈ ਹੀ ਅਸੀਂ ਵਾਤਾਵਰਨ ਬਚਾਉਂਦੇ ਆ, ਇਹਨਾਂ ਦੇ ਭਵਿੱਖ ਲਈ ਲੱਗੇ ਹੋਏ ਆ, ਕਿਉਂਕਿ ਸਾਡੀ ਤਾਂ ਪੰਜ ਸੱਤ ਸਾਲ ਰਹਿ ਗਈ, ਪਤਾ ਨਹੀਂ ਘੱਟ ਰਹਿ ਗਈ, ਪਤਾ ਨਹੀਂ ਵੱਧ ਰਹਿ ਗਈ। ਇਹਨਾਂ ਲਈ ਹੀ, ਆਪਣੇ ਬੱਚਿਆਂ ਲਈ ਹੁਣ ਵਾਤਾਵਰਨ ਬਚਾਉਂਦੇ ਆ। ਨੌਜਵਾਨ ਬੱਚਿਓ, ਜੁੜੋ, ਵਾਤਾਵਰਨ ਬਚਾਓ। ਤੁਹਾਨੂੰ ਅਸੀਂ ਟੀ-ਸ਼ਰਟਾਂ ਵੀ ਬਣਾ ਕੇ ਦਵਾਂਗੇ, ਉੱਤੇ ਲਿਖਿਆ ਹੋਊਗਾ ਰੁੱਖ ਲਗਾਓ, ਵਾਤਾਵਰਨ ਬਚਾਓ, ਆਪਣੇ ਪਿੰਡ ਦਾ ਟੈਂਪਰੇਚਰ ਘਟਾਓ। ਨਾਲ ਇੱਕ ਡਰਮ ਲੈ ਰਹੇ ਹਾਂ ਅਸੀਂ, ਪਾਣੀ ਪਾਇਆ ਕਰਾਂਗੇ ਸ਼ਾਮ ਨੂੰ ਠੰਡੇ ਜਿਹੇ ਹੋ ਕੇ ਚਾਰ ਪੰਜ ਵਜੇ ਜਾ ਕੇ ਪਿੰਡਾਂ ਵਿੱਚ।
ਜਿਹੜਾ ਨੀਲਾ ਡਰਮ ਜੀ?
ਬੂਟਿਆਂ ਨੂੰ ਪਾਣੀ ਪਾਇਆ ਕਰਾਂਗੇ। ਨੀਲਾ ਡਰਮ ਲੈ ਰਹੇ ਹਾਂ ਜੀ। ਨੀਲਾ ਡਰਮ ਮਸ਼ਹੂਰ ਵੀ ਬਹੁਤ ਆ ਗਲਤ ਕੰਮ ਲਈ।
ਜਿਹਦੇ ਘਰੇ ਹੁੰਦਾ ਨੀਂਦ ਨਹੀਂ ਆਉਂਦੀ ਜੀ ਬੰਦੇ ਨੂੰ।
ਜਿਹਦੇ ਘਰ ਨੀਲਾ ਡਰਮ ਹੁੰਦਾ ਉਹਨੂੰ ਨੀਂਦ ਵੀ ਨਹੀਂ ਆਉਂਦੀ। ਅੱਜ ਸਾਨੂੰ ਵੀ ਅਸੀਂ ਖਰੀਦਣ ਲੱਗੇ ਦੀ ਟੀਚਰਾਂ ਕਰੀਆਂ, ਕਹਿੰਦੇ ਬਾਈ ਬਚ ਕੇ ਰਹੀ। ਇਸ ਲਈ ਅਸੀਂ ਕਹਿੰਦੇ ਹਾਂ ਬਚ ਕੇ ਵੀ ਰਹੋ, ਰੁੱਖ ਲਗਾਇਓ, ਵਾਤਾਵਰਨ ਵੀ ਬਚਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮਲਦੀਪ ਸਿੰਘ ਗਿੱਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਿਰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਰੁੱਖ ਲਗਾਓ ਜੀ, ਵੱਧ ਤੋਂ ਵੱਧ ਵਾਤਾਵਰਨ ਬਚਾਓ।
ਲੁੱਕ ਲਗਾਓ।
ਰੁੱਖ।
ਰੁੱਖ ਲਗਾਓ।
ਰੁੱਖ ਲਗਾਓ।
ਇੱਕ ਮਿੰਟ।